ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਜਿਹੜਾ ਹੁਣ ਹੋ ਰਿਹਾ 10 ਵਜੇ, 10 ਵੱਜ ਚੁੱਕੇ ਨੇ। ਮੇਰੇ ਕੰਮ ਹੁਣ ਖਤਮ ਹੋਏ ਨੇ, ਹੁਣ ਮੈਂ ਨਹਾ ਧੋ ਕੇ ਫ੍ਰੀ ਹੋਈ ਹਾਂ। ਤੇ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ, ਬਹੁਤ ਦਿਨ ਮੈਂ ਬਲੌਗ ਨਹੀਂ ਪਾਏ ਹੈਗੇ, ਬਿਜ਼ੀ ਵੀ ਬਹੁਤ ਸੀਗੀ। ਤੇ ਬਾਕੀ ਕੁਛ ਮੈਂ ਥੋੜ੍ਹੀ ਸੱਟ ਖਾ ਲਈ, ਮੇਰੇ ਨਾ ਹੱਥ 'ਤੇ ਨਾ ਪ੍ਰੈਸ ਲੱਗ ਗਈ ਸੀ ਇੱਥੇ। ਹੁਣ ਤਾਂ ਬਹੁਤ ਠੀਕ ਆ, ਆਹ ਵਾਲੇ ਜੋੜ 'ਚ ਬਹੁਤ ਜ਼ਿਆਦਾ ਲੱਗ ਗਈ ਸੀਗੀ, ਕੁਛ ਉਂਗਲਾਂ 'ਤੇ ਸੀ ਤੇ ਭੁੱਲ ਭੁਲੇਖੇ 'ਚ ਗਲਤੀ ਨਾਲ ਹੋ ਜਾਂਦਾ ਕੰਮ ਕਦੇ, ਤੇ ਉਸ ਕਰਕੇ ਕੰਮ ਵੀ ਘੱਟ ਹੋ ਰਹੇ ਸੀਗੇ ਤੇ ਮਨ ਵੀ ਠੀਕ ਨਹੀਂ ਸੀ, ਦਿਲ ਨਹੀਂ ਕਰ ਰਿਹਾ ਸੀ ਕੁਛ ਵੀ ਕਰਨ ਨੂੰ। ਇੱਕ ਦਿਨ ਤਾਂ ਮੈਂ ਬਹੁਤ ਔਖੀ ਹੋਈ, ਬਹੁਤ ਔਖੀ, ਮੈਂ ਜਾਣਾ ਮੇਰਾ ਰੱਬ ਜਾਣੇ ਵੀ ਇੱਕ ਦਿਨ ਮੈਂ ਕਿਵੇਂ ਕੱਢਿਆ, ਕਿਉਂਕਿ ਸਵੇਰੇ ਹੀ ਪ੍ਰੈਸ ਲੱਗੀ ਸੀ, ਉਸ ਦਿਨ ਮੇਰੇ ਕੰਮ ਵੀ ਹਾਲੇ ਸਾਰੇ ਪਏ ਸੀਗੇ। ਤੇ ਇੱਕ ਦਿਨ ਜਿਵੇਂ ਕੱਢਿਆ ਮੈਂ ਕੱਢਿਆ, ਮੈਨੂੰ ਪਤਾ ਵੀ ਮੇਰੇ ਅੱਖਾਂ ਭਰ ਭਰ ਆਉਂਦੀਆਂ ਸੀ। ਇੱਕ ਦਿਨ ਤਾਂ ਬਹੁਤ ਜ਼ਿਆਦਾ ਮੈਂ ਬਹੁਤ ਤੜਫੀ ਮੈਂ ਇੱਕ ਦਿਨ ਤਾਂ। ਤੇ ਉਸ ਤੋਂ ਬਾਅਦ ਹੌਲੀ ਹੌਲੀ ਠੀਕ ਹੋ ਗਿਆ, ਹਾਲੇ ਵੀ ਥੋੜ੍ਹਾ ਜਿਹਾ ਇੱਥੇ ਹੈਗਾ ਗਾ ਨਿਸ਼ਾਨ ਜਿਹਾ। ਤੇ ਬਾਕੀ ਠੀਕ ਹੈ, ਕੰਮ ਹੋਈ ਜਾਂਦੇ ਨੇ, ਕੰਮ ਰੁਕਦੇ ਨਹੀਂ ਹੈ ਨਾ, ਕੁਛ ਵੀ ਹੋਈ ਚੱਲੇ, ਕਿੰਨੀ ਵੀ ਆਪਾਂ ਢਿੱਲੇ ਹੋਈਏ, ਕੋਈ ਸੱਟ ਫੇਟ ਲੱਗੇ, ਕੰਮ ਨਹੀਂ ਰੁਕਦੇ ਹੈਗੇ। ਤੇ ਹੁਣ ਮੈਂ ਹੋ ਗਈ ਫ੍ਰੀ ਨਹਾ ਧੋ ਕੇ 10 ਵਜੇ। ਵਲੌਗ ਤਾਂ ਮੇਰਾ ਸਵੇਰ ਤੋਂ ਸ਼ੁਰੂ ਆ, ਤੁਸੀਂ ਅੱਗੇ ਕਲਿੱਪਸ ਦੇਖ ਲਓ, ਮੈਂ ਐਡ ਕਰ ਦੂੰਗੀ। ਅੱਜ ਥੋੜ੍ਹਾ ਜਿਹਾ ਜਲਦੀ ਫ੍ਰੀ ਹੋ ਗਈ ਸੀ, ਪਰੌਂਠੇ ਪਰੌਂਠੇ ਸਵੇਰੇ ਜਲਦੀ ਬਣ ਗਏ, ਬ੍ਰੇਕਫਾਸਟ ਜਲਦੀ ਹੋ ਗਿਆ, ਦਵਿੰਦਰ ਜਲਦੀ ਚਲੇ ਗਏ, ਤੇ ਫਿਰ ਕੰਮ ਵੀ ਉਵੇਂ ਜਿਵੇਂ ਜਲਦੀ ਹੋਣ ਲੱਗ ਜਾਂਦੇ ਨੇ। ਤੇ ਹੁਣ ਧੋਤੇ ਪਏ ਨੇ ਕੱਪੜੇ, ਹੁਣ ਨਾ ਮੈਂ ਕਿਹਾ ਕੱਪੜੇ ਚੱਕ ਲਾਂ ਮੈਂ ਜਿਹੜੇ ਜਿਹੜੇ ਸੁੱਕ ਗਏ, ਅਲਟਾ ਪਲਟੀ ਤਾਂ ਕਰੀ ਜਾਂਦੀ ਸੀਗੀ। ਧੁੱਪ ਹਜੇ ਬਹੁਤ ਤੇਜ਼ ਪੈ ਰਹੀ, ਨਵੰਬਰ ਦਾ ਮਹੀਨਾ ਚੱਲ ਰਿਹਾ ਪਰ ਧੁੱਪਾਂ ਬਹੁਤ ਜ਼ਿਆਦਾ ਤੇਜ਼ ਨੇ। ਕੱਪੜੇ ਚੱਕ ਲਾਂ ਬਾਹਰੋਂ, ਕੱਪੜੇ ਚੱਕਣ ਆਈ ਸੀ ਮੈਂ, ਕੁਛ ਸੁੱਕ ਚੁੱਕੇ ਨੇ, ਕੁਛ ਹਾਲੇ ਸਟਿਲ ਗਿੱਲੇ ਹੋਣਗੇ, ਜਿਹੜੇ ਸੁੱਕੇ ਨੂੰ ਚੱਕ ਕੇ ਲੈ ਜਾ, ਸੰਭਾਲਦਾ ਨਾਲ ਦੀ ਨਾਲ, ਤੇ ਕੁਛ ਦੀ ਅਲਟਾ ਪਲਟੀ ਕਰਦਾ, ਕੁਛ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਹੈਗਾ ਬਸ। ਅੱਜ ਥੋੜ੍ਹਾ ਜਲਦੀ ਫ੍ਰੀ ਹੋ ਗਏ, ਨਹੀਂ ਤਾਂ 11 12 ਆਰਾਮ ਨਾਲ ਵੱਜ ਜਾਂਦੇ ਨੇ। ਫ੍ਰੀ ਕੀ ਹੋ ਗਏ, ਫਿਰ ਦੁਪਹਿਰੇ ਰੋਟੀ ਆਣੀ ਖੇਤ ਵਾਲਿਆਂ ਦੀ, ਤੇ ਦੁਪਹਿਰੇ ਮੈਂ ਆਟਾ ਗੁੰਨਣਾ। ਕਈ ਵਾਰ ਕੀ ਹੁੰਦਾ ਸਵੇਰੇ ਮੈਂ ਇਕੱਠਾ ਆਟਾ ਗੁੰਨ ਕੇ ਰੱਖ ਦਿੰਦੀ ਹਾਂ। ਅੱਜ ਸਵੇਰੇ ਬਣੇ ਸੀ ਪਰੌਂਠੇ ਤੇ ਥੋੜ੍ਹਾ ਜਲਦੀ ਵੀ ਬਣ ਗਈ ਸੀ, ਉਸ ਕਰਕੇ ਫਿਰ ਮੈਂ ਕਿਹਾ ਇੰਨੀ ਜਲਦੀ ਵੀ ਆਟਾ ਕਿਉਂ ਗੁੰਨ ਕੇ ਰੱਖਣਾ, ਵੀ ਮੈਂ ਦੁਪਹਿਰੇ ਗੁੰਨੂਗੀ ਤਾਂ ਸ਼ਾਮ ਦਾ ਵੀ ਇਕੱਠਾ ਹੀ ਗੁੰਨ ਦੂੰਗੀ। ਇਸ ਕਰਕੇ ਦੁਪਹਿਰੇ ਫਿਰ ਮੈਂ ਕੁਛ ਤਾਂ ਪਰੌਂਠੇ ਵਾਲਾ ਆਟਾ ਪਿਆ ਸਵੇਰੇ ਸਵੇਰ ਦਾ, ਕੁਛ ਪਲੇਨ ਆਟਾ ਗੁੰਨ ਲੂੰਗੀ ਦੁਪਹਿਰੇ, ਨਾਲੇ ਸ਼ਾਮ ਦਾ ਇਕੱਠਾ ਗੁੰਨ ਹੋ ਜਾਊਗਾ ਫਿਰ। ਤੇ ਉਸ ਦੁਪਹਿਰੇ ਆਟਾ ਗੁੰਨੂ, ਰੋਟੀ ਬਣਾਊ, ਘੰਟਾ ਡੇਢ ਘੰਟਾ ਦੁਪਹਿਰੇ ਕਿਚਨ 'ਚ ਹੁੰਦਾ। ਥੋੜ੍ਹੇ ਦਿਨਾਂ ਦੀ ਗੱਲ ਆ, ਫਿਰ ਥੋੜ੍ਹੇ ਦਿਨਾਂ ਨੂੰ ਖੇਤੀ ਦਾ ਕੰਮ ਯਾਨੀ ਕਿ ਬੀਜ ਬਿਜਾਈ ਹੋ ਜੂ ਕਣਕ ਦੀ, ਫਿਰ ਥੋੜ੍ਹਾ ਜਿਹਾ ਫ੍ਰੀ ਹੋ ਜਾਂਗੇ, ਰਿਲੈਕਸ ਹੋ ਜਾਂਗੇ ਤੇ ਘਰ ਕਣੀ ਵੀ ਧਿਆਨ ਦੇਵਾਂਗੇ। ਘਰ ਦਾ ਸੌਦਾ ਪੱਤਾ ਮੁੱਕਿਆ ਪਿਆ, ਉਹ ਵੀ ਲਿਆਉਣ ਵਾਲਾ ਹੀ ਹੈ। ਬਸ ਜਿਹੜੀ ਚੀਜ਼ ਅਰਜੈਂਟ ਖਤਮ ਹੁੰਦੀ ਚਾਹੀਦੀ ਹੁੰਦੀ, ਮੈਂ ਸਿਰਫ ਫਿਰ ਉਹੀ ਮੰਗਵਾਉਂਦੀ ਹਾਂ ਦਵਿੰਦਰ ਤੋਂ। ਬਾਕੀ ਫਿਰ ਦਵਿੰਦਰ ਕਹਿੰਦੇ ਆਪਾਂ ਚੱਲਾਂਗੇ ਇੱਕ ਦਿਨ ਡੀ ਮਾਰਟ, ਉੱਥੋਂ ਲੈ ਕੇ ਆਵਾਂਗੇ ਸਾਰਾ ਸਮਾਨ। ਕਹਿੰਦੇ ਵੀ ਇੱਕ ਜਿਹੜੀ ਚੀਜ਼ ਦੀ ਕੋਈ ਐਮਰਜੈਂਸੀ ਲੋੜ ਆ ਵੀ ਹਾਲੇ ਉਹੀ ਮੰਗਾ ਲਓ, ਵੀ ਸਾਰਾ ਇਕੱਠਾ ਨਾ ਮੰਗਾਓ। ਫਿਰ ਮੈਂ ਉਹੀ ਮੰਗਾ ਰਹੀ ਹਾਂ ਜੋ ਚੀਜ਼ ਦੀ ਲੋੜ ਹੁੰਦੀ ਆ। ਕੱਪੜੇ ਉਤਾਰਦਾ, ਹੁਣ ਚੱਲਦੇ ਆ ਅੰਦਰ, ਤੇ ਤੁਸੀਂ ਇੰਨੇ ਸਵੇਰ ਵਾਲੇ ਇੱਕ ਦੋ ਕਲਿੱਪਸ ਜਿਹੜੇ ਮੈਂ ਬਣਾਏ ਨੇ ਸਵੇਰੇ ਕੀ ਕੀ ਕੰਮ ਹੋਏ ਨੇ, ਤੁਸੀਂ ਉਹ ਕਲਿੱਪਸ ਦੇਖ ਲਓ।
ਮਾਰਨਿੰਗ ਵਿੱਚ ਮੈਂ ਜਦੋਂ ਮੇਰਾ ਕਿਚਨ 'ਚ ਬ੍ਰੇਕਫਾਸਟ ਦਾ ਕੰਮ ਖਤਮ ਹੋ ਗਿਆ, ਸਭ ਨੂੰ ਮੈਂ ਬ੍ਰੇਕਫਾਸਟ ਕਰਵਾਤਾ ਸੀ, ਦਵਿੰਦਰ ਨੇ ਜਾਣਾ ਸੀ ਜਲਦੀ, ਫਿਰ ਮੈਂ ਸਭ ਦਾ ਹੀ ਖਾਣਾ ਬਣਾਤਾ ਸੀ ਵੀ ਖਾ ਲਓ। ਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਵਾਸ਼ ਕਰਨੇ ਸੀਗੇ ਤੇ ਕੱਪੜੇ ਮੈਂ ਸੈਮੀ ਮਸ਼ੀਨ 'ਚ ਹੀ ਵਾਸ਼ ਕੀਤੇ ਨੇ, ਬਹੁਤ ਜ਼ਿਆਦਾ ਤਾਂ ਹੈ ਨਹੀਂ ਸੀ ਮੈਂ ਫੁੱਲੀ 'ਚ ਲੋਡ ਕਰਾਂ, ਪਰ ਮੈਂ ਵਾਸ਼ ਐਂ ਕਰਦੇ ਸੀ ਵੀ ਫਿਰ ਜਦੋਂ ਆਪਾਂ ਕਾਫੀ ਜ਼ਿਆਦਾ ਇਕੱਠੇ ਕਰਕੇ ਵਾਸ਼ ਕਰਦੇ, ਫਿਰ ਪ੍ਰੈਸ ਵਾਲੇ ਵੀ ਕਾਫੀ ਜ਼ਿਆਦਾ ਹੋ ਜਾਂਦੇ, ਫਿਰ ਪ੍ਰੈਸ ਕਰਨੇ ਔਖੇ ਲੱਗਦੇ ਨੇ, ਧੋਣੇ ਨਹੀਂ ਓਨੇ ਔਖੇ ਲੱਗਦੇ ਜਿੰਨੇ ਪ੍ਰੈਸ ਕਰਨੇ ਔਖੇ ਲੱਗਦੇ ਨੇ। ਫਿਰ ਮੈਂ ਕਿਹਾ ਚਲੋ ਵਾਸ਼ ਕਰ ਹੀ ਦਿੰਦੀ ਹਾਂ।
ਤੇ ਅੱਜ ਕਾਫੀ ਦਿਨਾਂ ਬਾਅਦ ਵਲੌਗ ਬਣਾ ਰਹੀ ਹਾਂ, ਮੈਨੂੰ ਵੀ ਬਹੁਤ ਅੱਛਾ ਲੱਗ ਰਿਹਾ। ਬਹੁਤ ਹੀ ਤੁਸੀਂ ਮੈਨੂੰ ਪਿਆਰ ਦਿੰਦੇ ਹੋ। ਇੰਨੀਆਂ ਭੈਣਾਂ ਦੇ ਮੈਸੇਜ ਆਏ YouTube ਤੇ, Instagram ਤੇ, ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ, ਤੁਸੀਂ ਠੀਕ ਹੋ, ਤੁਹਾਡੀ ਸਿਹਤ ਠੀਕ ਹੈ, ਵੀਡੀਓ ਕਿਉਂ ਨਹੀਂ ਆ ਰਹੀ? Thank you so much, ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਰੀਅਲੀ ਅੱਜ ਕੱਲ੍ਹ ਇੰਨਾ ਪਿਆਰ ਆਪਣੇ ਵੱਲੋਂ ਵੀ ਨਹੀਂ ਮਿਲਦਾ ਜਿੰਨਾ ਤੁਸੀਂ ਮੈਨੂੰ ਦੇ ਰਹੇ ਹੋ। ਮੈਂ ਬਹੁਤ ਬਹੁਤ ਲੱਕੀ ਸਮਝਦੀ ਆਪਣੇ ਆਪ ਨੂੰ। ਬਹੁਤ ਬਹੁਤ ਧੰਨਵਾਦ ਦਿਲੋਂ ਤੁਹਾਡਾ ਇੰਨਾ ਪਿਆਰ ਕਰਨ ਲਈ।
ਇੱਕ ਭੈਣ ਦਾ ਸਵਾਲ ਸੀ ਕਿ ਜੇ ਤੁਸੀਂ ਮਸ਼ੀਨ 'ਚ ਇਹਦੇ ਡਰਾਇਰ 'ਚ ਕੱਪੜੇ ਪਾਉਂਦੇ ਹੋ, ਫਿਰ ਉਹਨੂੰ ਪਾਣੀ ਨਾਲ ਤੁਸੀਂ ਕਿਵੇਂ ਵਾਸ਼ ਕਰਦੇ ਹੋ ਕੱਪੜੇ? ਅੱਜ ਮੈਂ ਤੁਹਾਨੂੰ ਉਹੀ ਦੱਸਦੀ ਹਾਂ, ਮੈਂ ਪਹਿਲਾਂ ਵੀ ਦੱਸਿਆ ਹੋਇਆ ਵੈਸੇ। ਤੇ ਜਿਵੇਂ ਇੱਧਰ ਪਾਣੀ ਆ, ਦੇਖੋ ਆਪਾਂ ਇੱਧਰ ਛੱਡ ਲਿਆ, ਇੱਧਰ ਪਾਣੀ ਆ ਗਿਆ, ਕੱਪੜੇ ਪਾਏ ਹੋਏ ਹੁੰਦੇ ਨੇ ਟੱਬ ਵਿੱਚ, ਇੱਧਰੋਂ ਪਾਣੀ ਆ ਜਾਂਦਾ। ਤੇ ਫਿਰ ਇੱਕ ਮੈਂ ਐਕਸਟਰਾ ਪਾਣੀ ਇੱਧਰੋਂ ਲੈ ਲੈਂਦੀ ਹਾਂ, ਜਿਵੇਂ ਆਹ ਪਾਈਪ ਲਗਾ ਲਈ, ਇੱਕ ਮੈਂ ਇੱਧਰੋਂ ਪਾਈਪ ਛੱਡ ਲੈਂਦੀ ਹੁੰਦੀ ਹਾਂ ਪਾਣੀ ਦੀ, ਇਹਦੇ ਦੋ ਤਰਫੋਂ। ਆਹ ਦੇਖੋ, ਜਿਵੇਂ ਇੱਕ ਪਾਣੀ ਮੈਂ ਇੱਧਰੋਂ ਛੱਡ ਲਿਆ ਕੱਪੜਿਆਂ 'ਤੇ ਨਾ, ਦੋ ਤਰਫੋਂ ਪਾਣੀ ਪਾ ਕੇ ਫਿਰ ਖੁੱਲ੍ਹੇ ਪਾਣੀ ਨਾਲ ਪਹਿਲਾਂ ਮੈਂ ਸਰਫ ਕੱਢ ਦਿੰਦੀ ਹਾਂ, ਉਸ ਤੋਂ ਬਾਅਦ ਫਿਰ ਇਕੱਲਾ ਆਹ ਵਾਲਾ ਪਾਣੀ ਚਲਾ ਕੇ ਅਤੇ ਆਪਾਂ ਇਹਦਾ ਢੱਕਣ ਡਰਾਇਰ ਦਾ ਬੰਦ ਕਰ ਦਿੰਦੇ ਹੈਗੇ ਅਤੇ ਸਰਫ ਸਾਬਣ ਜਿਹੜੀ ਕੱਪੜਿਆਂ 'ਚ ਹੁੰਦੀ ਆ ਫਿਰ ਨਿਕਲ ਜਾਂਦੀ ਆ। ਇਸ ਤਰ੍ਹਾਂ ਮੈਂ ਕੱਪੜੇ ਕਚਾਲਦੀ ਹਾਂ। ਇਹ ਦੋ ਤਰਫੋਂ ਪਾਣੀ, ਖੁੱਲ੍ਹਾ ਪਾਣੀ ਛੱਡ ਕੇ ਫਿਰ ਸਰਫ ਨਿਕਲ ਜਾਂਦਾ ਗਾ। ਇਸ ਤਰ੍ਹਾਂ ਕੁਛ ਸਿਸਟਮ ਹੈ। ਬਾਕੀ ਅਸੀਂ ਟੂਟੀਆਂ ਦਾ ਸਿਸਟਮ ਇੱਧਰ ਐਂ ਕਰਿਆ ਹੋਏਗਾ, ਮਸ਼ੀਨ 'ਤੇ ਪਾਣੀ ਫਿਕਸ ਹੈ, ਕਿਉਂਕਿ ਮਸ਼ੀਨ ਪਈ ਇੱਥੇ, ਆਪਾਂ ਟੱਬ ਬਾਲਟੀ ਕੁਛ ਵੀ ਨਹੀਂ ਲਗਾ ਸਕਦੇ ਹੈਗੇ ਹੈ ਨਾ ਪਿੱਛੇ। ਅਤੇ ਸਾਰੀਆਂ ਟੂਟੀਆਂ ਦੇ ਪਾਈਪਸ ਚੜ੍ਹੀਆਂ ਹੋਈਆਂ ਨੇ। ਇਹ ਹੈਗੀ ਗਰਮ ਪਾਣੀ ਵਾਲੀ ਟੂਟੀ, ਕਿਉਂਕਿ ਸਾਡਾ ਉੱਪਰ ਗੈਸ ਗੀਜ਼ਰ ਲੱਗਿਆ ਹੋਇਆ ਹੈਗਾ। ਅਤੇ ਇਹ ਜੇ ਹੁਣ ਸਰਦੀ 'ਚ ਗਰਮ ਪਾਣੀ ਚਾਹੀਦਾ, ਉਹ ਯੂਜ਼ ਕਰਨ ਵਾਸਤੇ ਪਾਈਪਸ ਚੜ੍ਹਾਈਆਂ ਹੋਈਆਂ ਨੇ ਸਾਰੀਆਂ ਅਤੇ ਫਿਕਸ ਹੀ ਨੇ ਇਹ। ਅਤੇ ਆਹ ਮਸ਼ੀਨ ਨਾਲ ਫਿਕਸ ਕਰੀ ਹੋਈ ਹੈ, ਇੱਧਰ ਕਨੈਕਸ਼ਨ ਇਹਦਾ ਮਸ਼ੀਨ ਨਾਲ, ਤੁਸੀਂ ਪਾਣੀ ਇੱਧਰ ਕਰ ਲਓ ਚਾਹੇ ਇੱਧਰ ਕਰ ਲਓ। ਅਤੇ ਇੱਧਰ ਹੈਗਾ ਫਰੈਸ਼ ਵਾਟਰ, ਜਦੋਂ ਮੋਟਰ ਚਲਾਉਂਦੇ ਹਾਂ ਤਾਂ ਫਰੈਸ਼ ਵਾਟਰ, ਤਾਜ਼ਾ ਪਾਣੀ ਇਹ 'ਚ ਆਊਗਾ। ਇਸ ਤਰ੍ਹਾਂ ਕੁਛ ਆਪਸ਼ਨਸ ਇਹ ਰੱਖੇ ਹੋਏ ਨੇ ਤਿੰਨੇ ਤਰ੍ਹਾਂ ਦੀਆਂ ਪਾਣੀ ਵਾਲੀਆਂ। ਇਹ ਗਰਮ ਪਾਣੀ ਆਪਾਂ ਐਂ ਇੱਧਰ ਵੀ ਯੂਜ਼ ਕਰ ਸਕਦੇ ਹਾਂ, ਪਾਈਪ ਚੜ੍ਹਾਈ ਹੋਈ ਹੈ। ਜੇ ਇੱਧਰ ਕੋਈ ਆਪਾਂ ਕੱਪੜਾ ਸੋਕ ਕਰਨਾ ਟੱਬ ਵਿੱਚ, ਪਾਈਪਸ ਚੜ੍ਹਾ ਕੇ ਫਿਰ ਐਂ ਵੀ ਥੋੜ੍ਹੀ ਸੁੱਖ ਹੋ ਜਾਂਦਾ ਵੀ ਇੱਧਰ ਤੁਸੀਂ ਪਾਣੀ ਇੱਧਰ ਵੀ ਆ ਜਾਊਗਾ। ਜੇ ਕੋਈ ਥੱਲੇ ਬਾਲਟੀ ਭਰਨੀ ਆ, ਕੋਈ ਬਾਹਰ ਤੁਹਾਨੂੰ ਲੋੜ ਆ, ਕੋਈ ਪੈਰ ਵਗੈਰਾ ਧੋਣੇ ਤਾਂ ਐਂ ਵੀ ਗਰਮ ਪਾਣੀ ਆ ਜੂ, ਕੋਈ ਭਾਂਡੇ ਭੁੰਡੇ ਧੋਣੇ, ਕੋਈ ਪ੍ਰੋਗਰਾਮ ਇਕੱਠ ਵਾਠਾ, ਪਾਈਪ ਲਗਾ ਕੇ ਤੁਸੀਂ ਇੱਧਰ ਜਿਵੇਂ ਮਰਜ਼ੀ ਟੱਬ ਧਰ ਕੇ ਪਾਣੀ ਭਰੀ ਚੱਲੋ। ਅਤੇ ਆਹ ਵਾਲੇ ਜਿਹੜਾ ਮਿਕਸਚਰ ਲੱਗਿਆ ਹੋਇਆ ਆਹ ਵਾਲੇ ਟੱਬ ਵਿੱਚ, ਇਹਦੇ ਮਿਕਸਚਰ 'ਚ ਇਹ ਇੱਕ 'ਚ ਹੈਗਾ ਪਾਣੀ ਆਪਣਾ ਟੈਂਕੀ ਵਾਲਾ ਪਾਣੀ ਆਉਂਦਾ ਅਤੇ ਇੱਕ 'ਚ ਆਉਂਦਾ ਫਰੈਸ਼ ਵਾਟਰ, ਜਦੋਂ ਮੋਟਰ ਚਲਾਉਂਦੇ ਉਦੋਂ ਤਾਜ਼ਾ ਪਾਣੀ ਆਊਗਾ। ਫਿਰ ਗਰਮ ਪਾਣੀ ਵਾਲੀ ਅਸੀਂ ਇੱਕੋ ਹੀ ਆਪਸ਼ਨ ਰੱਖੀ ਆ ਉੱਥੇ, ਕਿਉਂ ਇੱਕੋ ਹੀ ਬਹੁਤ ਹੁੰਦੀ ਹੈ ਗਰਮ ਪਾਣੀ ਵਾਲੀ। ਫਿਰ ਪਾਈਪ ਹੈਗੀ, ਪਾਈਪ ਲਗਾ ਕੇ ਤਾਂ ਚਾਹੇ ਤੁਸੀਂ ਇੱਥੇ ਯੂਜ਼ ਕਰ ਲਓ, ਚਾਹੇ ਪਾਈਪ ਤੁਸੀਂ ਮਸ਼ੀਨ 'ਚ ਲਗਾ ਲਓ, ਜਿਵੇਂ ਮਰਜ਼ੀ ਤੁਸੀਂ ਜਿੱਧਰ ਮਰਜ਼ੀ ਪਾਈਪ ਲੈ ਜਾਓ। ਫਿਰ ਇਸ ਕਰਕੇ ਇੱਥੇ ਅਸੀਂ ਫਰੈਸ਼ ਵਾਟਰ ਵਾਲੀ ਆਪਸ਼ਨ ਰੱਖੀ ਹੋਈ ਹੈਗੀ ਵੀ ਜੇ ਫਿਰ, ਕਿਉਂਕਿ ਸਰਦੀ ਵਿੱਚ ਫਰੈਸ਼ ਵਾਟਰ ਵੀ ਬਹੁਤ ਨਿੱਘਾ ਨਿੱਘਾ ਤਾਜ਼ਾ ਤਾਜ਼ਾ ਪਾਣੀ ਹੁੰਦਾ, ਜੇ ਇੱਥੇ ਕੱਪੜੇ ਸੋਕ ਕਰਨ ਉਹਦੇ ਵਿੱਚ ਉਹ ਵੀ ਆਪਾਂ ਕਰ ਸਕਦੇ, ਕੋਈ ਕੁਛ ਵੀ ਵਾਸ਼ ਕਰਨਾ। ਅਤੇ ਆਹ ਟੈਂਕੀ ਵਾਲਾ ਹੋ ਗਿਆ, ਫਰੈਸ਼ ਵਾਟਰ ਹੋ ਗਿਆ, ਇਹਦੇ ਵਿੱਚ ਵੀ ਫਰੈਸ਼ ਵਾਟਰ ਹੋ ਗਿਆ, ਜਦੋਂ ਮੋਟਰ ਚਲਾਉਂਦੇ ਤਾਜ਼ਾ ਪਾਣੀ ਉਦੋਂ ਆਊਗਾ। ਅਤੇ ਇੱਧਰ ਆਪਣਾ ਮਸ਼ੀਨ ਨਾਲ ਕਨੈਕਟ ਕਰਿਆ ਹੋਇਆ, ਇਹ ਵੀ ਟੈਂਕੀ ਵਾਲਾ ਪਾਣੀ ਆ। ਅਤੇ ਇੱਧਰ ਹੈਗਾ ਆਪਣਾ ਗਰਮ ਪਾਣੀ ਗੀਜ਼ਰ ਵਾਲਾ। ਇਸ ਤਰ੍ਹਾਂ ਕੁਛ ਆਪਸ਼ਨਸ ਰੱਖੀਆਂ ਹੋਈਆਂ ਨੇ। ਫਿਰ ਮੈਂ ਡਰਾਇਰ ਵਿੱਚ ਦੋ ਤਰਫੋਂ ਪਾਣੀ ਛੱਡ ਕੇ ਖੁੱਲ੍ਹੇ ਕੱਪੜੇ ਪਾਣੀ ਨਾਲ ਵਾਸ਼ ਕਰ ਦਿੰਦੀ, ਖੁੱਲ੍ਹੇ ਪਾਣੀ ਨਾਲ ਸਰਫ ਵਗੈਰਾ ਨਿਕਲ ਜਾਂਦਾ।
ਕੁਛ ਇਸ ਤਰ੍ਹਾਂ ਦਾ ਰੱਖਿਆ ਹੋਇਆ ਸਿਸਟਮ ਇੱਥੇ। ਚਲੋ ਜੀ।
ਅੰਦਰ ਆ ਕੇ ਮੈਂ ਬਣਾਇਆ ਆਪਣਾ ਬ੍ਰੇਕਫਾਸਟ। ਮੈਂ ਪਰੌਂਠਾ ਨਹੀਂ ਖਾਧਾ, ਪਰੌਂਠੇ ਬਹੁਤ ਹੀ ਖਾਧੇ ਨੇ। ਸੋ ਅੱਜ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਮੇਰੇ ਕੋਲ ਟਾਈਮ ਹੈਗਾ, ਦੂਜਿਆਂ ਦਾ ਬ੍ਰੇਕਫਾਸਟ ਫੈਮਿਲੀ ਦਾ ਸਾਰਾ ਮੈਂ ਜਲਦੀ ਖਤਮ ਕਰਤਾ ਸੀ ਕੰਮ, ਤੇ ਮੈਂ ਆਪਣੇ ਲਈ ਬਣਾਇਆ ਸੈਂਡਵਿਚ ਤੇ ਨਾਲ ਕੌਫੀ। ਸੈਂਡਵਿਚ ਹੋਵੇ ਤੇ ਨਾਲ ਕੌਫੀ ਹੋਵੇ, ਕੰਬੀਨੇਸ਼ਨ ਮੈਨੂੰ ਬਹੁਤ ਹੀ ਵਧੀਆ ਲੱਗਦਾ। ਮਿੱਠੀ ਕੌਫੀ, ਨਾਟ ਫਿੱਕੀ। ਚਾਹ ਮੈਂ ਫਿੱਕੀ ਪੀ ਲੈਂਦੀ ਹਾਂ, ਪਰ ਕੌਫੀ ਨਹੀਂ ਫਿੱਕੀ ਪੀਤੀ ਜਾਂਦੀ। ਤੇ ਕਿਚਨ ਸਾਰੀ ਕਲੀਨ ਕਰਨ ਤੋਂ ਬਾਅਦ, ਕਿਚਨ ਕਲੀਨ ਕਰਨ ਵਾਲੀ ਮੇਰੀ ਰਹਿ ਗਈ ਸੀ ਉਸ ਟਾਈਮ, ਕਿਉਂਕਿ ਮੈਂ ਕੱਪੜੇ ਧੋਣ ਲੱਗ ਗਈ ਸੀ। ਫਿਰ ਅੰਦਰ ਆ ਕੇ ਆਪਣਾ ਬ੍ਰੇਕਫਾਸਟ ਕਰਕੇ ਫਿਰ ਮੈਂ ਕਿਚਨ ਕਲੀਨ ਕੀਤੀ ਆ। ਤੇ ਉਸ ਤੋਂ ਬਾਅਦ ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ ਫਿਰ ਥੋੜ੍ਹੀ ਬਹੁਤੀ ਡਸਟਿੰਗ, ਸਾਫ਼ ਸਫਾਈ ਵੀ ਆਪਾਂ ਕਰਨੀ ਹੁੰਦੀ ਹੈ। ਇਹਦੇ ਬਿਨਾਂ ਵੀ ਆਪਾਂ ਨੂੰ ਸਬਰ ਨਹੀਂ ਆਉਂਦਾ, ਇੱਕ ਮਾਣ ਜਿਹਾ ਨਹੀਂ ਆਉਂਦਾ, ਹੈ ਨਾ, ਮਨ ਨਹੀਂ ਖੜਦਾ ਵੀ ਮੈਂ ਸਾਫ਼ ਸਫਾਈ ਕੁਛ ਕਰੀ ਨਹੀਂ। ਫਿਰ ਥੋੜ੍ਹੀ ਕਰ ਲਓ, ਪਰ ਵਧੀਆ ਲੱਗਦਾ ਕਰਨਾ ਥੋੜ੍ਹੀ ਬਹੁਤੀ ਸਾਫ਼ ਸਫਾਈ। ਬਾਕੀ ਆਪਦਾ ਘਰ ਥੋੜ੍ਹਾ ਜਿਹਾ ਦੇਖਣ ਯੋਗ ਹੋ ਜਾਂਦਾ। ਜਿਵੇਂ ਲੌਬੀ ਦਾ ਕੋਈ ਸੈਂਟਰ ਟੇਬਲ, ਸੋਫਾ ਵਗੈਰਾ ਸੈੱਟ ਕਰ ਦਿਓ, ਵਾਸ਼ ਬੇਸਿਨ ਇਹ ਧੋਣਾ ਸੀ, ਧੋ ਕੇ ਡਰਾਈ ਕਰ ਦਿਓ, ਕਲੀਨ ਜਾਂ ਇੱਕ ਪੋਜ਼ੀਟਿਵ ਵਾਈਬ ਜਿਹੀ ਆਉਣ ਲੱਗ ਜਾਣੀ ਘਰ 'ਚ, ਅੱਛਾ ਲੱਗਦਾ। ਚਾਹੇ ਪਹਿਲਾਂ ਵੀ ਠੀਕ ਹੈ, ਇੰਨਾ ਗੰਦਾ ਨਹੀਂ ਹੁੰਦਾ, ਸਾਫ਼ ਹੀ ਹੁੰਦਾ, ਪਰ ਆਪਾਂ ਨੂੰ ਵੀ ਗੰਦਾ ਹੀ ਲੱਗਦਾ ਜਦ ਤੱਕ ਕਲੀਨ ਨਾ ਕਰੋ, ਐਂ ਲੱਗਦਾ ਵੀ ਗੰਦਾ ਹੀ ਹੈ ਇਹ। ਸੋ ਵਾਸ਼ ਬੇਸਿਨ ਕਲੀਨ ਕਰਤਾ, ਸਾਰਾ ਏਰੀਆ ਅੱਛੀ ਤਰ੍ਹਾਂ ਹੀ ਵਾਈਪ ਕਰ ਦੂੰਗੀ, ਡਰਾਈ ਕਰ ਦੂੰਗੀ ਤੇ ਹੈਂਡ ਟਾਵਲ ਫਰੈਸ਼ ਲਗਾ ਦੂੰਗੀ। ਇੰਨੇ ਨਾਲ ਹੀ ਬਹੁਤ ਅੱਛੀਆਂ ਵਾਈਬਸ ਆਉਂਦੀਆਂ ਨੇ ਆਪਦੇ ਘਰ 'ਚ ਵੀ। ਆਪਾਂ ਜਦੋਂ ਆਲੇ ਦੁਆਲੇ ਦੇਖਦੇ ਹਾਂ, ਕੋਈ ਕੰਮ ਕਰਦੇ ਹਾਂ ਨਾ, ਬੜਾ ਅੱਛਾ ਲੱਗਦਾ ਗਾ। ਸੋ ਵਾਸ਼ ਬੇਸਿਨ ਹੋ ਗਿਆ ਕਲੀਨ। ਉਸ ਤੋਂ ਬਾਅਦ ਫਿਰ ਲੌਬੀ ਦਾ ਸੈਂਟਰ ਟੇਬਲ ਕਲੀਨ ਕਰੂੰਗੀ, ਸੋਫੇ ਦੇ ਕੱਪੜੇ ਸੈੱਟ ਕਰ ਦੂੰਗੀ, ਚੇਅਰ ਸੈੱਟ ਕਰ ਦੂੰਗੀ। ਤੇ ਇੰਨੇ ਕੁ ਨਾਲ ਹੀ ਆਪਾਂ ਨੂੰ ਬਹੁਤ ਵਧੀਆ ਲੱਗਦਾ ਔਰ ਇੰਨਾ ਕੁ ਤਾਂ ਕਰਨਾ ਬਣਦਾ ਹੀ ਹੈ ਰੋਜ਼। ਬਾਕੀ ਸਾਰੀ ਡਸਟਿੰਗ ਆਲਮੋਸਟ ਮੈਂ ਕੱਲ੍ਹ ਕਰ ਚੁੱਕੀ ਸੀਗੀ, ਪਰ ਇੰਨੇ ਕੁ ਮੈਂ ਡੇਲੀ ਕਰਦੀ ਕਰਦੀ ਹਾਂ ਵੀ ਸੈਂਟਰ ਟੇਬਲ 'ਤੇ ਕੱਪੜਾ ਮਾਰਨਾ, ਵਾਸ਼ ਬੇਸਿਨ ਕਲੀਨ ਕਰਨਾ, ਇੰਨਾ ਕੁ ਤਾਂ ਹੁੰਦਾ ਹੀ ਹੁੰਦਾ। ਸੋਫੇ ਦਾ ਕੱਪੜਾ ਦਿਨ 'ਚ ਪਤਾ ਹੀ ਨਹੀਂ ਕਿੰਨੀ ਕੁ ਵਾਰ ਮੈਂ ਠੀਕ ਕਰਦੀ। ਜਦੋਂ ਵਲ ਜੇ ਦਿਖਣ ਨਾ, ਨਿਗਾਹ ਪੈ ਜੇ ਆਪਣੇ ਵਲ ਪੈ ਰਹੇ ਨੇ, ਉਹ ਦੇਖਣ ਨੂੰ ਅੱਛਾ ਲੱਗਦਾ। ਫਿਰ ਮੈਂ ਲੰਘਦੀ ਟੱਪਦੀ ਹੱਥ ਮਾਰ ਦਿੰਦੀ ਹਾਂ ਸੋਫੇ ਦੇ ਕੱਪੜੇ। ਔਰ ਇਹ ਆਦਤ ਸਿਰਫ ਮੈਨੂੰ ਹੀ ਆ ਵੀ ਸੋਫੇ ਦਾ ਕੱਪੜਾ ਮੈਂ ਸੈੱਟ ਕਰਨਾ ਹੀ ਕਰਨਾ ਗਾ। ਬਾਕੀ ਚੇਅਰਸ ਦੀ ਡਸਟਿੰਗ ਕਰ ਦੂੰਗੀ। ਹੈਲਪਰ ਵੀ ਹੁਣ ਪੋਚਾ ਲਗਾ ਕੇ ਜਾ ਚੁੱਕੀ ਸੀ, ਉਹਦਾ ਕੰਮ ਵੀ ਹੋ ਗਿਆ ਸੀ ਡਨ। ਤੇ ਹੁਣ ਸੀ ਮੇਰਾ ਫਰੂਟ ਟਾਈਮ, 11, 11:30 ਦੇ ਵਜੇ ਮੇਰਾ ਫਰੂਟ ਟਾਈਮ ਹੁੰਦਾ। ਐਪਲ ਖਾ ਕੇ ਮੈਂ ਬਹੁਤ ਬੋਰ ਹੋ ਚੁੱਕੀ। ਮੈਂ ਕਿਹਾ ਚਲੋ ਮਿਕਸ ਫਰੂਟ ਖਾਂਦੇ ਹਾਂ, ਪਪਾਇਆ, ਅਮਰੂਦ ਤੇ ਬਨਾਨਾ। ਚਾਹ ਪੀਣ ਦੀ ਆਪਾਂ ਨੂੰ ਘੋਲ ਨਹੀਂ ਹੁੰਦੀ, ਪਰ ਫਰੂਟ ਖਾਣ ਦੀ ਆਪਾਂ ਨੂੰ ਬਹੁਤ ਘੋਲ ਕਰ ਲੈਂਦੇ ਹਾਂ। ਪਰ ਮੈਂ ਆਪਣਾ ਇੱਕ ਟਾਈਮ ਫਰੂਟ ਲਈ ਜ਼ਰੂਰ ਫਿਕਸ ਰੱਖਿਆ ਹੋਇਆ। ਹੁਣ ਕਰਦੇ ਦੁਪਹਿਰ ਦਾ ਲੰਚ। ਸਵੇਰੇ ਤਾਂ ਮੈਂ ਬਣਾਈ ਸੀ ਮੇਥੇ ਵਾਲੇ ਪਰੌਂਠੇ, ਪਰ ਇਹ ਰਾਤ ਮੈਂ ਬਣਾਈ ਸੀ ਸਬਜ਼ੀ ਸ਼ਾਹੀ ਪਨੀਰ ਦੀ, ਤੇ ਰਾਤ ਵਾਲੀ ਸਬਜ਼ੀ ਮੇਰੇ ਕੋਲ ਹੈਗੀ ਸੀ, ਮੈਂ ਆਪਣਾ ਕਰ ਲਿਆ ਲੰਚ। ਤੇ ਹੁਣ ਸ਼ਾਮ ਦਾ ਹੋ ਚੁੱਕਿਆ ਸੀ ਮੇਰਾ ਚਾਹ ਦਾ ਟਾਈਮ। ਚਾਹ ਨਾਲ ਮੈਂ ਬਿਸਕਿਟ ਤੇ ਮਖਾਣੇ ਲੈ ਰਹੀ ਹਾਂ। ਪੰਜੀਰੀ ਖਤਮ ਹੋ ਚੁੱਕੀ ਹੈ। 4 ਵਜੇ ਦੇ ਕਰੀਬ ਅੱਜ ਮੈਂ ਚਾਹ ਪੀਤੀ ਹੈ ਤੇ ਪੰਜੀਰੀ ਨੂੰ ਬਹੁਤ ਮਿਸ ਕਰ ਰਹੇ ਹਾਂ। ਦਵਿੰਦਰ ਹਜੇ ਫ੍ਰੀ ਨਹੀਂ ਸੀ, ਖੇਤੀ ਦੇ ਕੰਮ ਕਰਕੇ ਕਾਫੀ ਬਿਜ਼ੀ ਸੀਗੇ, ਟਾਈਮ ਹੀ ਨਹੀਂ ਲੱਗ ਰਿਹਾ ਸਾਡਾ ਬਾਜ਼ਾਰ ਜਾਣ ਦਾ। ਤੇ ਸਮਾਨ ਜਿਵੇਂ ਹੀ ਟਾਈਮ ਲੱਗੂਗਾ ਲਿਆਵਾਂਗੇ ਪੰਜੀਰੀ ਦਾ ਤੇ ਪੰਜੀਰੀ ਬਣਾਵਾਂਗੇ। ਸਰਦੀ ਸਰਦੀ ਪੰਜੀਰੀ ਦਾ ਆਨੰਦ ਲਵਾਂਗੇ, ਚਾਹ ਇੰਜੋਏ ਕਰਿਆ ਕਰਾਂਗੇ ਪੰਜੀਰੀ ਨਾਲ। ਅੱਛਾ, ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦਾ ਮੈਂ weight loss ਕਰਿਆ, ਮੈਨੂੰ ਪੰਜੀਰੀ ਬਹੁਤ ਬਹੁਤ ਪਸੰਦ ਆ, ਮੈਂ ਖਾਊਂਗੀ ਤਾਂ ਮੇਰਾ weight ਨਹੀਂ ਵਧੂਗਾ। ਬਿਲਕੁਲ ਵੀ ਨਹੀਂ ਵਧੂਗਾ। ਮੈਂ weight ਘਟਾਉਣ ਤੋਂ ਬਾਅਦ ਨਾਲ ਦੀ ਨਾਲ ਪੰਜੀਰੀ ਖਾਣੀ ਸ਼ੁਰੂ ਕਰਤੀ ਸੀ। ਕਦੇ ਪਰਹੇਜ਼ ਨਹੀਂ ਰੱਖਿਆ ਪੰਜੀਰੀ ਦਾ, ਪੰਜੀਰੀ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ।
ਖਾਓ, ਪਰ ਇੱਕ ਲਿਮਿਟ 'ਚ ਖਾਓ, ਹੈ ਨਾ। ਥੋੜ੍ਹੀ ਤੁਸੀਂ ਲੈ ਲਓ, ਐਂ ਕਹਿ ਲਓ ਵੀ ਇੱਕ ਕੜਛੀ ਪੰਜੀਰੀ ਤੁਸੀਂ ਇੱਕ ਟਾਈਮ 'ਚ ਖਾ ਸਕਦੇ ਹੋਗੇ, ਉਸ ਤੋਂ ਜ਼ਿਆਦਾ ਤਾਂ ਨਹੀਂ। ਇੱਕ ਲਿਮਿਟ ਬਣਾ ਕੇ ਰੱਖੋ ਆਪਣੀ, ਤਾਂ ਉਸ ਨੂੰ ਇੱਕ ਕੜਛੀ ਪੰਜੀਰੀ ਤੁਸੀਂ ਖਾ ਸਕਦੇ ਹੋਗੇ। ਅਤੇ ਜੇ ਥੋੜ੍ਹਾ weight ਵਧੂਗਾ ਵੀ ਤਾਂ ਫਿਰ ਤੁਸੀਂ ਥੋੜ੍ਹਾ ਜਿਹਾ ਹੋਰ ਕੁਆਂਟਿਟੀ ਉਹਦੀ ਘਟਾ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਖਾਓ ਸਾਰਾ ਕੁਛ, ਛੱਡਣਾ ਕੁਛ ਨਹੀਂ, ਪਰ ਇੱਕ ਪੋਰਸ਼ਨ ਕੰਟਰੋਲ 'ਚ ਖਾਣੀ ਹੁੰਦੀ ਆਪਾਂ ਹਰ ਇੱਕ ਚੀਜ਼। ਹੁਣ ਸੀ ਸ਼ਾਮ ਦਾ ਟਾਈਮ, ਸ਼ਾਮ ਨੂੰ ਮੈਂ ਕੋਈ ਦਾਲ ਸਬਜ਼ੀ ਨਹੀਂ ਬਣਾਉਣੀ ਸੀ ਅਤੇ ਮੇਰੇ ਕੋਲ ਦਾਲ ਸਬਜ਼ੀਆਂ ਪਈਆਂ ਸੀ, ਸਾਗ ਵੀ ਪਿਆ ਸੀ, ਪਨੀਰ ਵੀ ਪਿਆ ਸੀ। ਫਿਰ ਮੈਂ ਕਿਹਾ ਚਲੋ ਕਿਉਂ ਟਾਈਮ ਵੇਸਟ ਕਰੋ, ਹੋਰ ਸਬਜ਼ੀਆਂ ਬਣਾਓ ਫਿਰ ਬਚਣਗੀਆਂ, ਵੀ ਚਲੋ ਉਹੀ ਖਤਮ ਕਰਾਂਗੇ। ਫਿਰ ਮੈਂ ਡਾਈਨਿੰਗ ਟੇਬਲ ਦੀ ਨਾ ਡੀਪ cleaning ਕਰਨੀ ਸ਼ੁਰੂ ਕਰਤੀ ਸੀ। ਟੇਬਲ ਦਾ ਨਿਚਲਾ ਫਰੇਮ ਮੈਂ ਦੀਵਾਲੀ ਤੋਂ ਪਹਿਲਾਂ ਦਾ ਕਲੀਨ ਕਰਿਆ ਹੋਇਆ ਅਤੇ ਆਲਮੋਸਟ ਇੱਕ ਮਹੀਨਾ ਹੋ ਚੁੱਕਿਆ ਸੀ। ਮੈਂ ਕਿਹਾ ਚਲੋ ਹੁਣ ਟਾਈਮ ਵੀ ਮੇਰੇ ਕੋਲ ਹੈਗਾ ਵੀ ਦਾਲ ਸਬਜ਼ੀ ਮੈਂ ਕਿ ਨਹੀਂ ਬਣਾਉਣੀ, ਕਿਚਨ ਦਾ ਕੋਈ ਕੰਮ ਨਹੀਂ ਸੀ, ਵੀ ਟਾਈਮ ਕਿਉਂ ਵੇਸਟ ਕਰਨਾ ਬੈਠ ਕੇ, ਵੀ ਕੁਛ ਨਾ ਕੁਛ ਕੰਮ ਕਰ ਲਈਏ। ਕਿਉਂਕਿ ਜਦੋਂ ਸਵੇਰੇ ਡਸਟਿੰਗ ਕਰਦੇ ਆ ਨਾ, ਉਦੋਂ ਇੰਨਾ ਟਾਈਮ ਨਹੀਂ ਹੁੰਦਾ। ਉਦੋਂ ਐਂ ਹੁੰਦਾ ਵੀ ਸਾਰੇ ਘਰ ਦੀ ਥੋੜ੍ਹੀ ਬਹੁਤੀ ਡਸਟਿੰਗ ਕਰ ਦਈਏ, ਝਾੜ ਪੂੰਝ ਕਰ ਦਈਏ, ਵੀ ਡੀਪ cleaning ਦਾ ਟਾਈਮ ਨਹੀਂ ਹੁੰਦਾ। ਫਿਰ ਮੈਂ ਕਿਹਾ ਚਲੋ ਹੁਣ ਕਰ ਦਿੰਦੀ ਹਾਂ। ਡਾਈਨਿੰਗ ਟੇਬਲ ਦਾ ਫਰੇਮ ਨੀਚੋਂ ਡੀਪ ਕਲੀਨ ਕਰਤਾ, ਚੇਅਰਸ ਜਿਹੜੇ ਕੁਸ਼ਨ ਸੀ, ਗੱਦਿਆਂ ਸੀ, ਮੈਂ ਬਰੱਸ਼ ਨਾਲ ਕਲੀਨ ਕਰਤੇ, ਉਹ ਨਾ ਅੱਛੀ ਤਰ੍ਹਾਂ ਕਲੀਨ ਹੋ ਚੁੱਕੀਆਂ ਨੇ। ਬਾਕੀ ਉਹ ਬਰੱਸ਼ ਨਾਲ ਨਾ ਜਾਲੀ ਵਾਲੇ ਡੋਰ ਬਹੁਤ ਅੱਛੀ ਤਰ੍ਹਾਂ ਸਾਫ਼ ਹੋ ਜਾਂਦੇ ਨੇ। ਜਾਲੀ 'ਚੋਂ ਡਸਟ, ਜਿਹੜੇ ਜਾਲੀ ਵਾਲੇ ਦਰਵਾਜ਼ਿਆਂ ਦੇ ਵਿੱਚ ਜਾਲੀ 'ਤੇ ਬਰੀਕ ਬਰੀਕ ਜਾਲੇ ਜਿਹੇ ਲੱਗ ਜਾਂਦੇ ਨੇ, ਉਹ ਵੀ ਅੱਛੀ ਤਰ੍ਹਾਂ ਸਾਫ਼ ਹੋ ਜਾਂਦੇ ਨੇ। ਬਾਕੀ ਚੇਅਰ ਸਾਰੀਆਂ ਮੈਂ ਕੱਪੜੇ ਨਾਲ ਅੱਛੀ ਤਰ੍ਹਾਂ ਡਸਟਿੰਗ ਕਰ ਦੂੰਗੀ ਚੇਅਰਸ ਦੀਆਂ, ਚੇਅਰਸ ਕਲੀਨ ਹੋ ਜਾਣਗੀਆਂ। ਫਿਰ ਸਵੇਰੇ ਭੱਜ ਦੌੜ ਜਿਹੀ 'ਚ ਆਪਾਂ ਡਸਟਿੰਗ ਕਰਦੇ ਹੁੰਦੇ ਹਾਂ ਅਤੇ ਡੀਪ cleaning ਕਰਨ ਦਾ ਉਦੋਂ ਟਾਈਮ ਵੀ ਨਹੀਂ ਲੱਗਦਾ ਅਤੇ ਆਪਦਾ ਵੀ ਐਂ ਹੁੰਦਾ ਵੀ ਚਲੋ ਫਟਾਫਟ ਸਾਰਾ ਘਰ, ਸਾਰੇ ਰੂਮਸ ਇੱਕ ਵਾਰ ਕਵਰ ਕਰ ਲਓ ਡਸਟਿੰਗ ਕਰਕੇ। ਜੇ ਇੱਕ ਚੀਜ਼ 'ਤੇ ਡੀਪ cleaning 'ਤੇ ਬੈਠ ਕੇ ਤਾਂ ਫਿਰ ਉਸੇ 'ਤੇ ਟਾਈਮ ਸਾਰਾ ਖੱਪ ਜਾਣਾ ਆਪਣਾ। ਅਤੇ ਸ਼ਾਮ ਨੂੰ ਫਿਰ ਮੈਂ ਕਿਹਾ ਚਲੋ ਹੁਣ ਵਿਹਲੇ ਬਹਿ ਕੇ ਤਾਂ ਕੀ ਕਰਨਾ, ਟਾਈਮ ਨਾ ਵੇਸਟ ਕਰੀਏ, ਕੋਈ ਨਾ ਕੋਈ ਕੰਮ ਕਰ ਲਈਏ। ਸੋ ਡਾਈਨਿੰਗ ਟੇਬਲ ਦੀ ਮੈਂ ਡੀਪ cleaning ਕਰਤੀ, ਚੇਅਰਸ ਦੀ ਡੀਪ cleaning ਹੋ ਗਈ। ਅਤੇ ਉਸ ਤੋਂ ਬਾਅਦ ਜਿਹੜਾ ਡਾਈਨਿੰਗ ਟੇਬਲ ਦੇ ਉੱਪਰ ਸਮਾਨ ਪਿਆ ਸੀ, ਫਿਰ ਮੈਂ ਕਿਹਾ ਚਲੋ ਉਹ ਵੀ ਅੱਛੀ ਤਰ੍ਹਾਂ ਇੱਕ ਵਾਰ ਵਾਈਪ ਕਰਦਾ, ਕਿਉਂਕਿ ਟਾਈਮ ਹੈਗਾ ਸੀ ਮੇਰੇ ਕੋਲ। ਗੱਲ ਸਾਰੀ ਟਾਈਮ ਦੀ ਹੁੰਦੀ ਆ, ਜਿੰਨਾ ਕੁ ਟਾਈਮ ਹੋਵੇ ਉਸ ਹਿਸਾਬ ਨਾਲ ਫਿਰ ਕੰਮ ਕਰ ਲਈਦਾ। ਜੇ ਟਾਈਮ ਥੋੜ੍ਹਾ ਤਾਂ ਉਨਾ ਕੰਮ ਕਰ ਲਓ, ਜੇ ਟਾਈਮ ਖੁੱਲ੍ਹਾ ਤਾਂ ਥੋੜ੍ਹਾ ਐਕਸਟਰਾ ਕੰਮ ਤੁਸੀਂ ਲੈ ਲਓ। ਅਤੇ ਜਿੰਨਾ ਉੱਪਰ ਸਮਾਨ ਪਿਆ ਸੀ ਸਾਰਾ ਅੱਛੀ ਤਰ੍ਹਾਂ ਉਹਦੀ ਵੀ ਮੈਂ ਡੀਪ cleaning ਕਰ, ਸਾਰੀ ਟਰੇ ਜੋ ਵੀ ਸਮਾਨ ਪਿਆ ਸੀ ਸਾਰੀ ਦੀ ਡੀਪ cleaning ਮੈਂ ਕਰਤੀ ਸੀ। ਅਤੇ ਡਾਈਨਿੰਗ ਟੇਬਲ 'ਤੇ ਮੈਂ ਕਿਹਾ ਕੱਪੜਾ ਮਾਰਦਾ। ਪਹਿਲਾਂ ਤਾਂ ਮੈਨੂੰ ਲੱਗਿਆ ਡਾਈਨਿੰਗ ਟੇਬਲ 'ਤੇ ਇੰਨੀ ਡਸਟ ਨਹੀਂ ਹੋਣੀ, ਪਰ ਬਰੀਕ ਬਰੀਕ ਰੇਤਾ ਜਾਂ ਡਸਟ ਜਿਹੀ ਆ ਜਾਂਦੀ ਆ। ਜੋ ਕੱਪੜਾ ਮਾਰਦੇ ਨਾ ਉਦੋਂ ਪਤਾ ਲੱਗਦਾ ਵੀ ਕੱਪੜਾ ਕਿਵੇਂ ਰੇਤੇ ਨਾਲ, ਡਸਟ ਨਾਲ ਗੰਦਾ ਹੋ ਜਾਂਦਾ। ਨਹੀਂ ਦੇਖਣ ਤਾਂ ਲੱਗਦਾ ਹੁੰਦਾ ਵੀ ਡਸਟ ਹੈ ਨਹੀਂ, ਪਰ ਕੱਪੜੇ ਤੋਂ ਪਤਾ ਲੱਗਦਾ ਵੀ ਹਾਂ ਡਸਟ ਹੈਗੀ ਹੈ। ਸੋ ਇਸ ਤਰ੍ਹਾਂ ਮੇਰਾ ਟਾਈਮ ਵੀ ਨਹੀਂ ਵੇਸਟ ਹੋਇਆ ਅਤੇ ਇੱਕ ਵੱਡਾ ਕੰਮ ਡੀਪ cleaning ਵਾਲਾ ਵੀ ਹੋ ਗਿਆ।
ਟਾਈਮ ਹੋ ਗਿਆ 4:45 ਦਾ, 4:45 ਹੋ ਗਏ ਤੇ ਹੁਣ ਮੈਂ ਆ ਗਈ ਬਾਹਰ ਵਾਕ ਕਰਨ। ਅੱਜ ਸ਼ਾਮ ਨੂੰ ਕੋਈ ਦਾਲ ਸਬਜ਼ੀ ਨਹੀਂ ਬਣਾਉਣੀ ਹੈਗੀ, ਪਈਆਂ ਨੇ ਸਬਜ਼ੀਆਂ, ਫਿਰ ਮੈਂ ਕਿਹਾ ਵਾਕ ਕਰ ਲਈਏ। ਡਾਈਨਿੰਗ ਟੇਬਲ ਦੀ ਡਸਟਿੰਗ ਹੋ ਗਈ ਡਨ। ਪਹਿਲਾਂ ਹੁਣ ਅਸੀਂ ਜਾਣਾ ਸੀਗਾ ਬਾਜ਼ਾਰ, ਮੈਂ ਤੇ ਦਵਿੰਦਰ ਨੇ ਕੰਮ ਜੇ ਕਰਨੇ ਸੀ ਇੱਕ ਦੋ। ਫਿਰ ਹੁਣ ਦਵਿੰਦਰ ਦਾ ਫੋਨ ਆ ਗਿਆ, ਕਹਿੰਦੇ ਮੈਂ ਵਾਹਣ ਵਾਹੀ ਆਉਣਾ, ਮੇਰੇ ਕੋਲ ਹਜੇ ਟਾਈਮ ਨਹੀਂ ਹੈਗਾ, ਵੀ ਆਪਾਂ ਸਵੇਰੇ ਚੱਲਾਂਗੇ, ਸਵੇਰੇ ਜਿਹੜੇ ਸਾਰੇ ਕੰਮ ਕਰ ਆਵਾਂਗੇ। <laughs> ਮੈਂ ਚਲੋ ਠੀਕ ਹੈ, ਜੇ ਮਰਜ਼ੀ ਕਰ ਲਓ, ਮੈਂ ਤਾਂ ਆਪ ਉਹਨਾਂ 'ਤੇ ਡਿਪੈਂਡ ਆ ਨਾ, ਜਿਵੇਂ ਉਹਨਾਂ ਦਾ ਟਾਈਮ ਲੱਗੂਗਾ ਉਵੇਂ ਜਾਵਾਂਗੇ। ਅਤੇ ਹੁਣ ਕਰਦੇ ਹਾਂ ਵਾਕ। ਵਾਕ ਕਰਨ ਨੂੰ ਮੈਨੂੰ ਵੀ ਟਾਈਮ ਮਿਲ ਗਿਆ। ਜਿਹੜੇ ਕੰਮ ਹੈਗੇ ਨੇ ਬਾਜ਼ਾਰ ਦੇ ਸਵੇਰੇ ਹੋ ਜਾਣਗੇ। ਬਸ ਮੈਨੂੰ ਸਵੇਰੇ ਐਂ ਹੁੰਦਾ ਵੀ ਘਰ ਦੇ ਕੰਮ ਕਰਕੇ ਥੱਕ ਜਾਣਾ, ਵੀ ਇੱਕ ਵਾਰ ਰੈਸਟ ਮਿਲ ਜੇ। ਹੁਣ ਮੈਨੂੰ ਆਹ ਵਾਲਾ ਟਾਈਮ ਵਧੀਆ ਲੱਗਦਾ ਸ਼ਾਮ ਵਾਲਾ, ਵੀ ਚਲੋ ਸ਼ਾਮ ਨੂੰ ਆਪਦੇ ਕੰਮ ਆਪਾਂ ਜਲਦੀ ਕਰ ਜਾਂਦੇ ਹਾਂ। ਸਵੇਰੇ ਐਂ ਹੁੰਦਾ ਵੀ ਰੈਸਟ ਕਰ ਲਈਏ, ਥੱਕ ਗਏ ਹੈ ਨਾ, ਬਾਜ਼ਾਰ ਜਾਓ, ਆ ਕੇ ਫਿਰ ਦੁਪਹਿਰ ਦਾ ਟਾਈਮ ਹੋ ਜਾਂਦਾ, ਰੈਸਟ ਨਹੀਂ ਮਿਲਦਾ। ਬਸ ਇੰਨੇ ਕੁ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਪਰ ਚਲੋ ਐਨੀਵੇਜ਼ ਆਏਂ ਆ ਵੀ ਸਵੇਰੇ ਸਾਰੇ ਕੰਮ ਹੋ ਜਾਣਗੇ। ਸ਼ਾਮ ਨੂੰ ਕਈ ਵਾਰ ਕੀ ਹੁੰਦਾ ਅਤੇ ਇੱਕ ਅੱਧਾ ਕੰਮ ਰਹਿ ਜਾਂਦਾ, ਪਰ ਸਵੇਰੇ ਸਾਰੇ ਕੰਮ ਡਨ ਕਰ ਆਵਾਂਗੇ। ਅਤੇ ਹੁਣ ਕਰ ਲਈਏ ਵਾਕ ਅੱਧਾ ਘੰਟਾ।
ਟਾਈਮ ਹੋ ਗਿਆ 7 ਵਜੇ ਦਾ ਅਤੇ ਹੁਣ ਮੈਂ ਲੈ ਕੇ ਆਈ ਆਪਣਾ ਡਿਨਰ। ਡਿਨਰ ਵਿੱਚ ਅੱਜ ਮੈਂ ਬਣਾਈ ਹੈ ਖਿਚੜੀ। ਅੱਜ ਮੈਂ ਤੜਕਾ ਨਹੀਂ ਲਗਾਇਆ, ਜਾਂ ਸਿੰਪਲ ਪਾਣੀ ਵਿੱਚ ਨਮਕ ਅਤੇ ਥੋੜ੍ਹੀ ਲਾਲ ਮਿਰਚ ਪਾ ਕੇ ਚਾਵਲ, ਦਾਲ ਅਤੇ ਓਟਸ ਪਾਤੇ, ਬਸ ਸਿੰਪਲ ਬੋਇਲ ਕੀਤੀ ਆ ਪਾਣੀ ਵਿੱਚ, ਤੜਕਾ ਨਹੀਂ ਲਗਾਇਆ। ਅਤੇ ਨਾਲ ਦਹੀਂ। ਦਹੀਂ ਅੱਜ ਪਲੇਨ ਹੈ ਨਹੀਂ ਸੀ, ਖਤਮ ਹੋਇਆ ਹੋਇਆ ਸੀਗਾ। ਨਹੀਂ ਬਹੁਤ ਰੇਅਰ ਹੁੰਦਾ ਕਿ ਦਹੀਂ ਖਤਮ ਹੋਵੇ, ਹੁੰਦਾ ਹੀ ਹੁੰਦਾ ਫਰਿੱਜ ਵਿੱਚ, ਪਰ ਅੱਜ ਬੂੰਦੀ ਵਾਲਾ ਤਾਂ ਰਾਇਤਾ ਪਿਆ ਸੀਗਾ, ਪਰ ਪਲੇਨ ਦਹੀਂ ਨਹੀਂ ਸੀਗਾ। ਸੋ ਫਿਰ ਨਾਲ ਬੂੰਦੀ ਰਾਇਤਾ ਅਤੇ ਨਾਲ ਖਿਚੜੀ ਬਿਨ ਤੜਕੇ ਤੋਂ ਹੀ ਬਸ ਮੈਂ ਇਹ ਬਣਾਈ ਆ। ਹੁਣ ਕਰਦੇ ਆਪਣਾ ਡਿਨਰ।
ਟਾਈਮ ਹੋ ਗਿਆ 7:30 ਦਾ, ਮੈਂ ਆਪਣਾ ਡਿਨਰ ਕਰ ਲਿਆ। ਦਵਿੰਦਰ ਹਜੇ ਖੇਤੋਂ ਨਹੀਂ ਆਏ, ਜਦੋਂ ਆਉਣਗੇ ਫਿਰ ਉਦੋਂ ਉਹਨਾਂ ਦਾ ਫੁਲਕਾ ਬਣਾਉਂਗੀ। ਸੋ ਓਨਾ ਟਾਈਮ ਮੈਂ ਵੀ ਬੈਠੀ ਹਾਂ, ਵੇਟ ਕਰ ਰਹੀ ਹਾਂ। ਨਾ ਮੈਂ ਆਪਣਾ ਨਾਈਟ ਸੂਟ ਚੇਂਜ ਕਰਨ ਜੋਗੀ, ਕਿਉਂਕਿ ਉਹਨਾਂ ਨੇ ਖਾਣਾ ਖੁਣਾ ਬਣਾ ਕੇ ਉਸ ਤੋਂ ਬਾਅਦ ਹੀ ਮੈਨੂੰ ਨਾਈਟ ਸੂਟ ਚੇਂਜ ਕਰਨਾ, ਆਪਣਾ ਫੇਸ ਵਾਸ਼, ਸਕਿਨ ਕੇਅਰ ਜੋ ਵੀ ਰਾਤ ਵਾਲਾ ਹੈਗਾ ਉਹ ਕਰਕੇ ਮੈਨੂੰ ਫੇਰ ਹੀ ਐਂ ਹੁੰਦਾ ਆਰਾਮ ਨਾਲ ਕੰਫਰਟੇਬਲ ਹੋ ਕੇ ਤੁਸੀਂ ਬੈੱਡ 'ਤੇ ਬੈਠੋ। ਕਿਉਂਕਿ ਕਿਚਨ ਜਾਣਾ ਹੁੰਦਾ ਫਿਰ ਓਨਾ ਟਾਈਮ ਆਪਣਾ ਫੇਸ ਵਾਸ਼ ਨਹੀਂ ਕਰ ਸਕਦੇ ਹੈਗੇ, ਕਿਉਂਕਿ ਕਿਚਨ 'ਚ ਫਿਰ ਆਪਾਂ ਸੇਕ ਕੋਲੇ ਜਾਣਾ ਹੁੰਦਾ, ਕੋਈ ਕਰੀਮ ਵਗੈਰਾ ਲਗਾਉਣੀ, ਉਹ ਫਿਰ ਸੇਕ ਨਾਲ ਸਾਰਾ ਕਿਚਨ 'ਚ ਮੈਨੂੰ ਅੱਛਾ ਲੱਗਦਾ ਹੈਗਾ। ਮੈਨੂੰ ਹੁੰਦਾ ਜਦੋਂ ਸਾਰਾ ਕੰਮ ਖਤਮ ਹੋ ਜੇ ਬਿਲਕੁਲ, ਬੈੱਡ 'ਤੇ ਜਾਣ ਟਾਈਮ ਫਿਰ ਨਾਈਟ ਸੂਟ ਚੇਂਜ ਕਰੀਏ, ਫਿਰ ਆਪਣਾ ਸਕਿਨ ਕੇਅਰ ਕਰੀਏ। ਸੋ ਮੈਂ ਬੈਠੀ ਹਾਂ, ਕਰ ਰਹੀ ਉਹਨਾਂ ਦੀ ਵੇਟ। ਅਤੇ ਮੈਂ ਕੱਪੜੇ ਵੀ ਕੱਢਣੇ ਸਰਦੀਆਂ ਵਾਲੇ। ਥੋੜ੍ਹੀ ਥੋੜ੍ਹੀ ਮੈਨੂੰ ਠੰਡ ਫੀਲ ਹੋਣ ਲੱਗ ਗਈ। ਹੁਣ ਦੁਪਹਿਰੇ ਅੰਦਰ ਜਦੋਂ ਰੈਸਟ ਕਰਦੇ ਹਾਂ ਤਾਂ ਪੱਖਾ ਲਗਾਉਣ ਦੀ ਲੋੜ ਨਹੀਂ ਪੈਂਦੀ ਬਿਲਕੁਲ। ਹੁਣ ਵੀ ਮੈਂ ਬਿਨਾਂ ਪੱਖੇ ਤੋਂ ਬੈਠੀ, ਮੈਨੂੰ ਪੱਖਾ ਮੈਂ ਲਗਾਉਂਦੀ ਨਹੀਂ ਸਾਰਾ ਦਿਨ, ਪਰ ਜਦੋਂ ਦਵਿੰਦਰ ਘਰੇ ਆਉਣਗੇ, ਉਹ ਆਉਣ ਸਾਰ ਕਹਿਣਗੇ, ਹਾਏ ਹਾਏ ਤੂੰ ਗਰਮੀ 'ਚ ਬੈਠੀ ਆ, ਪੱਖਾ ਲਾ ਲਾ, ਪੱਖਾ ਲਾ ਲਾ। ਮੈਂ ਕਹਿੰਦੀ ਮੈਨੂੰ ਠੰਡ ਲੱਗਦੀ, ਕਿਉਂਕਿ ਬਾਹਰੋਂ ਆ ਕੇ ਨਾ, ਚਲੋ ਜਦੋਂ ਕੋਈ ਬਾਹਰੋਂ ਆਉਂਦਾ ਹੈ ਨਾ ਫਿਰ ਉਹਨੂੰ ਗਰਮੀ ਲੱਗਦੀ। ਵੈਸੇ ਜੈਂਟਸ ਵੈਸੇ ਵੀ ਥੋੜ੍ਹੀ ਜ਼ਿਆਦਾ ਗਰਮੀ ਮਹਿਸੂਸ ਕਰਦੇ ਆ। ਅਤੇ ਰਾਤ ਨੂੰ ਵੀ ਸਾਡੀ ਬਸ ਆਈਂ ਹੁੰਦੀ ਲੜਾਈ, ਇਹ ਕਹਿਣਗੇ ਪੱਖਾ ਤੇਜ਼ ਕਰ, ਮੈਂ ਕਹਿੰਦੀ ਘੱਟ ਕਰੋ, ਮੈਨੂੰ ਠੰਡ ਲੱਗਦੀ ਆ। ਮੈਂ ਬਹੁਤ ਜ਼ਿਆਦਾ ਠੰਡ ਮੰਨਦੀ ਹਾਂ। ਅਤੇ ਹੁਣ ਵੀ ਬਸ ਇੱਕ ਦੋ ਦਿਨਾਂ 'ਚ ਦੇਖਾਂਗੇ, ਕੱਪੜੇ ਕੱਢਦੇ ਹਾਂ ਸਰਦੀਆਂ ਵਾਲੇ, ਪਟਾਰੇ, ਵੱਡੇ ਵੱਡੇ ਬੈਗ ਜਿਹੜੇ ਭਰ ਕੇ ਰੱਖੇ ਹੋਏ ਨੇ। ਉਹੀ ਗੱਲ, ਕੰਮ ਨਾ ਸ਼ੁਰੂ ਕਰਨ ਤੋਂ ਬਹੁਤ ਡਰ ਲੱਗਦਾ ਵੀ ਸ਼ੁਰੂ ਕਿਵੇਂ ਕਰੀਏ, ਕਿਵੇਂ ਕਰੀਏ। ਜਦੋਂ ਕੱਢ ਲਿਆ ਫਿਰ ਖਲਾਰਾ ਬਹੁਤ ਪਊਗਾ, ਫਿਰ ਗਰਮੀਆਂ ਵਾਲੇ ਕਬਰਡ 'ਚੋਂ ਕੱਢਣੇ ਪੈਣਗੇ, ਸਰਦੀਆਂ ਵਾਲੇ ਟਿਕਾਉਣੇ ਪੈਣਗੇ, ਬਹੁਤ ਹੀ ਕੁਛ ਕਰਨਾ ਪਊ। ਕੱਪੜਿਆਂ ਨਾਲ ਪੂਰਾ ਵੱਡਾ ਯੁੱਧ ਕਰਨਾ ਪਊਗਾ। ਗਰਮੀਆਂ ਵਾਲੇ ਸਾਂਭੋ ਅਤੇ ਸਰਦੀਆਂ ਵਾਲੇ ਕੱਢ ਕੱਢ ਟਿਕਾਓ। ਕੱਢਣੇ ਸੌਖੇ ਨੇ ਪਰ ਸਾਂਭਣੇ ਔਖੇ ਨੇ। ਇੱਕ ਵਾਰ ਬੈੱਡ ਦੀ ਅਲਮਾਰੀਆਂ ਦੀ ਸੈਟਿੰਗ ਕਰਨੀ ਇੱਕ ਵਾਰ ਔਖੀ ਲੱਗਦੀ ਹੈਗੀ, ਪਰ ਕੱਢਣੇ ਪੈਣਗੇ। ਹੁਣ ਸਰਦੀਆਂ ਦੇ ਮੌਸਮ ਚੇਂਜ ਹੋ ਰਿਹਾ, ਕੱਪੜੇ ਬਿਨਾਂ ਸਰਦਾ ਨਹੀਂ ਗਾ। ਅਤੇ ਬਾਕੀ ਕੰਮ ਕੁਮ ਮੇਰੇ ਸਾਰੇ ਡਨ ਨੇ, ਬਸ ਹੁਣ ਕਿਚਨ ਦਾ ਕੰਮ ਆ, ਦਵਿੰਦਰ ਨੇ ਖਾਣਾ ਖਾਣਾ ਜਾਂ ਕੋਈ ਦਹੀਂ ਜਮਾਉਣੀ ਹੈ। ਦਹੀਂ ਵੈਸੇ ਮੈਂ ਰਾਤ ਨੂੰ ਲੇਟ ਸੌਣ ਲੱਗੇ ਹੀ ਜਾਗ ਲਗਾਉਂਦੀ ਹੁੰਦੀ ਹਾਂ, ਹੁਣ ਦੁੱਧ ਮੈਂ ਗੜਬੀ 'ਚ ਕੱਢ ਕੇ ਰੱਖ ਦਿੰਦੀ ਹਾਂ, ਪਰ ਜਾਗ ਮੈਂ ਜਦੋਂ ਪੈਣਾ ਹੁੰਦਾ ਬਿਲਕੁਲ ਨੀਅਰ ਅਬਾਊਟ 10 ਵਜੇ, 9:30 ਵਜੇ, ਉਨੇ ਕੁ ਦੇ ਕਰੀਬ ਮੈਂ ਜਾਗ ਲਗਾਉਂਦੀ ਹੁੰਦੀ ਹਾਂ। ਸੋ ਇਸ ਨਾਲ ਕਰਦੇ ਹਾਂ ਅੱਜ ਦੀ ਵੀਡੀਓ the and. Hopes ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜਿਹਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।